ਦੋ ਨਾ ਕੋਈ ਨਾ ਕੋਈ ਖਰਾਬ ਬੋਲਦਾ ਕਿ ਅੱਗੇ ਵਿਚਾਰੇ ਦਵੇਗੀ 21 ਤਰੀਕ ਨੂੰ ਜੇ ਮੈਂ ਆਉਂਦਾ ਰਿਹਾ ਕੋਈ ਨਾ ਕੋਈ ਵਿਚੇ ਘਰ ਕੋੜਾ ਜਾਂਦਾ ਜਾਏ ਹੋ ਗਿਆ ਜਾਂਦਾ ਹੈ ਭਗਵੰਤ ਮਾਨ ਦੀ ਇੱਕ ਬੁਰੀ ਆਦਤ ਹੈ ਝੂਠ ਬੋਲਣ ਦੀ ਉਹਦੀ ਜਿਹੜੀ ਸਿਆਸਤ ਹੈ ਝੂਠ ਤੇ ਨਿਰਭਰ ਹੈ ਲਗਾਤਾਰ ਉਹਨਾਂ ਨੇ ਬਾਦਲ ਪਰਿਵਾਰ ਬਾਰੇ ਝੂਠ ਬੋਲਿਆ ਚਲੋ ਪਹਿਲੇ ਤਾਂ ਅਸੀਂ ਬਰਦਾਸ਼ਤ ਕਰ ਲਿਆ ਕੋਈ ਪਰ ਹੁਣ ਜੋ ਕਿ ਮੁੱਖ ਮੰਤਰੀ ਹੋ ਹੁੰਦੇ ਹਾਂ ਤੇ ਮੁੱਖ ਮੰਤਰੀ ਇੱਕ ਜ਼ਿੰਮਵਾਰੀ ਦੀ ਪੋਜੀਸ਼ਨ ਹੈ ਤੇ ਉਸ ਜ਼ਿੰਮਵਾਰੀ ਦੀ ਪੋਜੀਸ਼ਨ 'ਚ ਬਹਿ ਕੇ ਵੀ ਝੂਠ ਬੋਲਣਾ ਅਸੀਂ ਉਹਨੂੰ ਮੈਂ ਪਹਿਲੇ ਵੀ ਕਿਹਾ ਸੀ ਬੋਲਣਾ ਬੰਦ ਕਰ ਤੇ ਪਰ ਹਟਿਆ ਨਹੀਂ ਐਨੇ ਝੂਠ ਬੋਲਿਆ ਕਿ ਜਿਹੜਾ ਬਾਲਾਸਰ ਸਾਡਾ ਫਾਰਮ ਹੈ ਉਸ ਫਾਰਮ 'ਚ ਜਿਹੜੀ ਕੱਸੀ ਕੱਢੀ ਗਈ ਹੈ ਉਹ ਬਾਣ ਸਾਹਿਬ ਦੇ ਵਾਸਤੇ ਕੱਢੀ ਗਈ ਹੈ ਕੋਈ ਕੱਸੀ ਜਿਹੜੀ ਹੈਗੀ ਜਮਾਂ ਖੇਤ ਵਿੱਚ ਜਾ ਕੇ ਖਤਮ ਹੋ ਜਾਂਦੀ ਹੈ ਤੇ ਕਿਹੜੇ ਸਾਲ ਕੱਢੀਆ ਹੁਣ ਜੋ ਸਰਕਾਰ ਸੀ ਉਦੋਂ ਕੱਢੀਆ ਐਡੇ ਝੂਠ ਬੋਲੇ ਉਹਦੇ ਬਾਅਦ ਇਹਨੇ ਸਾਡੀ ਟਰਾਂਸਪੋਰਟ ਕੰਪਨੀ ਬਾਰੇ ਝੂਠ ਬੋਲੇ ਕਿ ਜੇ ਸਾਰੇ ਪਰਮਿਟ ਅਸੀਂ ਐਕਸਟੈਂਡ ਕਰਾ ਕਰਾ ਕੇ ਅਸੀਂ ਚੰਡੀਗੜ੍ਹ ਵਾੜ ਲਈ ਮੈਂ ਇਹਨੂੰ ਨੋਟਿਸ ਦਿੱਤਾ ਸੀ ਨੋਟਿਸ ਦਾ ਜਵਾਬ ਨਹੀਂ ਆਇਆ ਤੇ ਅੱਜ ਮੈਂ ਮੁਕਸਰ ਦੀ ਅਦਾਲਤ ਵਿੱਚ ਡੈਫਰਮੇਸ਼ਨ ਕੇਸ ਅਸੀਂ ਪਾ ਦਿੱਤਾ ਤੇ ਭਗਵੰਤ ਮਾਨ ਨੂੰ ਅਸੀਂ ਕਢੀਸ ਕੇ ਇੱਕੀ ਮੁਖਸਰ ਦੀ ਦਾਲ ਚ ਲੈ ਕੇ ਆਵਾਂਗੇ ਤੇ ਉਹਨੂੰ ਪਤਾ ਲੱਗੂਗਾ ਕਿ ਝੂਠ ਬਾਲਣ ਦੀ ਕੀ ਸਜ਼ਾ ਹੁੰਦੀ ਹੈ ਉਹਨਾਂ ਨੇ ਸਵਾਗਤ ਕੀਤਾ ਕਹਿੰਦੇ ਹਰ ਤਰੀਕ ਤੇ ਆਵਾਂਗੇ ਜਦੋਂ ਵੀ ਬੁਲਾਉਣ ਮੈਂ ਬੜੀ ਖੁਸ਼ੀ ਦੀ ਗੱਲ ਹੈ ਘੜਤ ਘੜ ਮੁਖਸਰ ਦੀ ਧਰਤੀ ਤੇ ਮੁੱਖ ਮੰਤਰੀ ਜੀ ਆ ਤਾਂ ਜਾਣਗੇ ਨਾ ਪਰ ਮੈਨੂੰ ਬੇਨਤੀ ਹੈ ਜਦੋਂ ਆਇਆ ਕਰਨਾ ਘੜਤ ਘੜ ਜਿਵੇਂ ਬਾਦਲ ਸਾਹਿਬ ਖੁੱਲੇ ਗੱਫੇ ਦਿੰਦੇ ਸੀ ਖ ਗੱਫੇ ਜਰੂਰ ਜਾ ਕੇ ਦੇਖ ਕੇ ਜਾਣ ਪਰ ਇੱਕ ਗੱਲ ਯਾਦ ਕਰੋ ਉਹਨਾਂ ਨੇ ਹੁਣ ਕਿਹਾ ਕਿ ਜ਼ਰੂਰ ਆਉਣਗੇ ਮੈਂ ਦੇਖਦਾ ਕਿੰਨੀ ਵਾਰ ਆਉਂਦੇ ਆ। ਥੈਂਕ ਯੂ। ਟੋਟਲੀ ਕਲਾਇੰਟ ਸੀ ਸੁਖਬੀਰ ਸਿੰਘ ਬਾਦਲਾ ਤੇ ਉਹਨਾਂ ਨੂੰ ਇੱਕ ਮਾਮਲਾ ਜਿਹੜਾ ਹੈਗਾ ਉਹ ਅੱਜ ਦਾਇਰ ਕੀਤਾ ਗਿਆ ਮਾਨਾ ਨੀ ਦਾ। ਕੀ ਹੈਗਾ ਟੋਟਲੀ ਮਾਮਲਾ ਦੱਸ ਦਊਂਗਾ। ਉਹਦੇ ਜਿਸ ਤਰ੍ਹਾਂ ਜੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਅਸੀਂ ਸੂਟ ਫਾਰ ਡੈਮੇਜਸ ਪਾਇਆ ਜਿਹਦੇ ਜਿ ਭਗਵੰਤ ਸਿੰਘ ਮਾਨ ਤੋਂ 1 ਕਰੋੜ ਰੁਪਇਆ ਅਸੀਂ ਡੈਮੇਜਸ ਕਲੇਮ ਕੀਤੇ ਆ। ਡੈਮੇਜਸ ਅਸੀਂ ਦੀ ਕਲੇਮ ਕੀਤੇ ਆ ਇਸ ਗੱਲ ਦੇ ਕਿ ਉਹ ਬਾਦਲ ਪਰਿਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਤੋਂ ਪਾਵਰ ਚਾਹੀਏ ਆ ਜਾਂ ਉਸ ਤੋਂ ਪਹਿਲਾਂ ਤੋਂ ਬਿਲੀਫਾਈ ਕਰਨ ਦੀ ਉਹਨਾਂ ਨੂੰ ਲੋਕਾਂ ਦੀ ਨਜ਼ਰਾਂ 'ਚ ਬੈਡ ਇੰਪੈਕਟ ਪਾਉਣ ਲਈ ਉਹਨਾਂ ਨੂੰ ਪੋਰਟ੍ਰੇ ਕਰਦੇ ਪਏ ਆ ਇੱਥੋਂ ਤੱਕ ਐਲੀਗੇਸ਼ਨ ਉਹਨਾਂ ਨੇ ਲਾਤੇ ਬਾਦਲ ਸਾਹਿਬ ਦੇ ਖਿਲਾਫ ਕਿ 1998 'ਚ ਭਾਗੜਾ ਕਨਾਲ ਇੱਕ ਦੇ ਕਿਨਾਰੇ ਇੱਕ ਫੁੱਟ ਉੱਚਾ ਕਰਨ ਦੇ ਬਦਲੇ ਉਹਨਾਂ ਨੇ ਪਾਲਾ ਸਰ ਫਾਰਮ ਨੂੰ 6 ਕਿਲੋਮੀਟਰ ਲੰਮੀ ਨਹਿਰ ਬਣਵਾਈ ਜਦੋਂ ਕਿ ਫੈਕਚੁਅਲੀ ਇਹ ਸਾਰਾ ਕੁਝ ਜਿਹੜਾ ਮੁੱਖ ਸਾਡੇ ਅਸੀਂ ਦਾਅਵੇ 'ਚ ਮੰਗ ਕੀਤੀ ਹੈ ਕਿ ਜਿਹੜਾ ਚੀਫ ਮਿਨਿਸਟਰ ਹੁੰਦਾ ਉਹਦੇ ਕੋਲੇ ਸਾਰਾ ਅਸੈਸ ਹੁੰਦਾ ਸਾਰੇ ਰਿਕਾਰਡ ਦਾ ਤੇ ਉਹ ਬਗੈਰ ਰਿਕਾਰਡ ਵੈਰੀਫਾਈ ਕੀਤੇ ਇੱਕ ਉਹਨਾਂ ਨੇ ਅਲੀਗੇਸ਼ਨ ਲਾਇਆ ਵੀ ਜੀ 96 ਬੱਸਾਂ ਦੇ ਪਰਮਿਟ ਇਹਨਾਂ ਨੇ ਐਕਸਟੈਂਡ ਕਰਵਾ ਲਏ ਇਲੀਗਲੀ ਕੱਤੀ ਕੱਤੀ ਕਲੀ 30 ਕਿਲੋਮੀਟਰ ਕਰਕੇ ਤਿੰਨ ਤਿੰਨ ਚਾਰ ਚਾਰ ਵਾਰ ਜਿੰਨੀਆਂ ਟੋਟਲ ਉਹਨਾਂ ਨੇ ਗਲਤ ਗੱਲਾਂ ਕੀਤੀਆਂ ਸੀ ਉਹ ਸਾਰੀਆਂ ਨੂੰ ਆਧਾਰ ਬਣਾ ਕੇ 17 11 ਨੂੰ ਅਸੀਂ ਇੱਕ ਪਹਿਲਾਂ ਲੀਗਲ ਨੋਟਿਸ ਦਿੱਤਾ ਸੀ ਕਿ ਜਾਂ ਤਾਂ ਜਿਹੜਾ ਤੁਸੀਂ ਕੋਈ ਗਲਤ ਬੋਲਿਆ ਉਹਦੇ ਬਾਰੇ ਮਾਫੀ ਮੰਗੋ ਅਨਕੰਡੀਸ਼ਨਲ ਅਪੋਲੋਜੀ ਦਿਓ ਨਹੀਂ ਤਾਂ ਅਸੀਂ ਤੁਹਾਡੇ ਖਿਲਾਫ ਮੁਕੱਦਮਾ ਕਰਾਂਗੇ ਉਹਨਾਂ ਨੇ ਨਾ ਤਾਂ ਉਸ ਨੋਟਿਸ ਦਾ ਕੋਈ ਜਵਾਬ ਦਿੱਤਾ ਤੇ ਨਾ ਹੀ ਕੋਈ ਅਪੋਲੋਜੀ ਕੀਤੀ ਤੇ ਇਸ ਕਰਕੇ ਅੱਜ ਅਸੀਂ ਇਹ ਮੁਕੱਦਮਾ ਕਿੱਥੇ ਦੇ ਕਦੋਂ ਬਿਆਨ ਦਿੱਤਾ ਗਿਆ ਅਸੀਂ ਮੁਕੱਦਮਾ ਇਹ ਜਿਹੜਾ ਬਾਲਾਸਰ ਵਾਲਾ ਤੇ ਇਹ ਸਾਰਾ ਇਹ ਦੀ ਇੱਕ ਦਿੱਤਾ ਗਿਆ ਜਿਸ ਦਿਨ ਲੁਧਿਆਣਾ ਪੀਏਯੂ ਕੈਂਪਸ 'ਚ ਇਹਨਾਂ ਨੇ 1 9 2023 ਨੂੰ ਪੀਏਯੂ ਕੈਂਪਸ ਤੇ ਜਿਹੜਾ ਰੱਖਿਆ ਸੀ ਪ੍ਰੋਗਰਾਮ ਉਹਦੇ ਚ ਦਿੱਤਾ ਸੀ ਬਾਕੀ ਵੱਖ-ਵੱਖ ਸਟੇਜਾਂ ਤੇ ਵੱਖ-ਵੱਖ ਦਿਨਾਂ 'ਚ ਜਿੰਨੀਆਂ ਸਟੇਟਮੈਂਟਸ ਦਿੱਤੀਆਂ ਪੋਰਟਰੇ ਬਾਦਲ ਫੈਮਿਲੀ ਨੂੰ ਸ਼ਰੋਣੀ ਕਾਲੀਦਲ ਨੂੰ ਦੇ ਖਿਲਾਫ ਉਹ ਸਾਰੀਆਂ ਨੂੰ ਆਧਾਰ ਬਣਿਆ